ਇਹਦੇ ਵਿੱਚ ਹਾਰਟ ਬਲੋਕੇਜ ਹੈ, ਦੇਖੋ ਖਤਮ ਹੁੰਦੀ ਹੈ ਬਿਲਕੁਲ।
ਕੀ ਪ੍ਰੋਬਲਮ ਸੀ?
ਮੈਨੇ ਪਹਿਲਾਂ ਬਾਈਪਾਸ ਸਰਜਰੀ ਕਰਾਈ ਹੋਈ ਹੈ, ਬਾਰਾਂ ਸਾਲ ਹੋ ਗਏ ਸੀ। ਦੁਬਾਰਾ ਫੇਰ ਪ੍ਰੋਬਲਮ ਹੋ ਗਈ ਸੀਗੀ ਤੇ ਸਾਹ ਬਹੁਤ ਚੜਦਾ ਸੀ, ਤੁਰਿਆ ਨਹੀਂ ਸੀ ਜਾਂਦਾ। ਤੇ ਹੁਣ ਜਦੋਂ ਦਾ ਮੈਂ ਇੱਥੇ ਆਉਣ ਲੱਗੀ ਹਾਂ, ਠੀਕ ਹੈ।
ਪੂਰੀ ਬੋਡੀ ਦੇ ਨਾ ਗਿਲਟੇ ਬਣ ਚੁੱਕੇ ਸੀਗੇ ਤੇ ਲੱਤਾਂ ਦੀਆਂ ਨਾੜਾਂ ਬਲੋਕ ਹੋ ਗਈਆਂ ਸੀ, ਤੁਰ ਨਹੀਂ ਸੀ ਹੋ ਰਿਹਾ, ਸਾਹ ਬਹੁਤ ਚੜ੍ਹਦਾ ਸੀਗਾ।
ਵੇਟ ਕਿੰਨਾ ਸੀ ਤੁਹਾਡਾ?
ਮੇਰਾ weight quintal ਸੀਗਾ।
ਹੁਣ ਦਵਾਈ ਖਾਣ ਦੇ ਨਾਲ ਕਿੰਨਾ ਅਸਰ ਹੋਇਆ, ਕਿੰਨੀ weight ਘਟਿਆ ਤੁਹਾਡਾ?
ਮੇਰਾ weight ਦਸ ਕਿਲੋ ਘਟ ਗਿਆ ਤੇ ਮੈਨੂੰ ਹੁਣ ਫ- ਬਿਲਕੁਲ ਫਰਕ ਆ ਵੀ ਕੋਈ ਗਿਲਟੀ ਨਹੀਂ ਹੈਗੀ ਮੇਰੇ ਸਰੀਰ ਤੇ।
ਤੇ ਤੇਰੀਆਂ ਤਿੰਨ ਨਾਲਾਂ ਬਲੌਕ ਆ।
ਤਿੰਨ ਨਾੜਾਂ 'ਚ?
ਅੱਧੇ ਨਾਲ ਬਲੌਕ, ਇਹਦਾ ਬਾਈਪਾਸ ਸਰਜਰੀ ਕਰਨੀ ਆ। ਮੈਂ ਆਪਰੇਸ਼ਨ ਨਹੀਂ ਕਰਾਇਆ। ਫਿਰ ਨਾ ਵੀਡੀਓ ਵੇਖੀ ਇਹਨਾਂ ਦੀ ਤੇ ਫਿਰ ਮੈਂ ਇਹਨਾਂ ਕੋ ਆਇਆ ਆ, ਮੈਂ ਤੀਜਾ ਕਾੜਾ ਪੀਤਾ ਤੇ ਹੁਣ ਮੈਂ ਬਿਲਕੁਲ ਠੀਕ ਠਾਕ ਮੈਂ।
ਮੇਰੇ ਹਾਰਟ ਬਲੋਕ ਸੀ।
ਕਿੰਨੀ ਦੇਰ ਤੋਂ?
ਇਹ ਹੋ ਗਈ ਸੀ ਡੇਢ ਕੁ ਸਾਲ ਹੋ ਗਿਆ।
ਕੀ ਲੈਂਦੇ ਸੀ ਦਵਾਈ ਫੇਰ ਜਦੋਂ?
ਦਵਾਈ ਮੈਂ ਟ੍ਰੀਟਮੈਂਟ ਕਰਾਇਆ ਸੀ ਆਰਮੀ ਦੇ ਥਰੂ, ਫੋਰਟੀ ਦੇ ਵਿੱਚੋਂ ਚੌਂਹਠ ਪਰਸੈਂਟ ਉਹਨਾਂ ਨੇ ਬਲੋਕ ਦੱਸੀ ਸੀ। ਫਿਰ ਮੈਂ ਇਹਨਾਂ ਦੇਖੀ ਐਡ ਤੇ ਇਹਨਾਂ ਕੋਲ ਆਇਆ। ਹੁਣ ਮੈਨੂੰ ਤਕਰੀਬਨ ਸੱਤ ਅੱਠ ਮਹੀਨੇ ਹੋ ਗਏ ਇੱਥੇ ਆਉਂਦੇ ਨੂੰ।
ਮਤਲਬ ਸੱਤ ਅੱਠ ਮਹੀਨੇ ਦੇ ਵਿੱਚ ਕਿੰਨਾ ਫਰਕ ਅੱਗੇ ਨਾਲ ਹੋ ਰਿਹਾ?
ਤਿੰਨ ਚਾਰ ਮਹੀਨੇ 'ਚ ਫਰਕ ਪੈ ਗਿਆ।
ਤੁਸੀਂ ਦੇਖ ਸਕਦੇ ਹੋ, ਇਹ ਜੋ ਪਿੱਛੇ ਟੈਂਟ ਲੱਗਾ ਹੈ, ਇਹਦੇ ਵਿੱਚ ਜੋ ਲੋਕ ਬੈਠੇ ਨੇ, ਇੱਕ ਖੁਸ਼ੀ ਦਾ ਸਮਾਗਮ ਨਹੀਂ, ਕੋਈ ਵਿਆਹ ਦਾ ਸਮਾਗਮ ਨਹੀਂ। ਇੱਥੇ ਜਿਹੜੇ ਲੋਕ ਬੈਠੇ ਨੇ, ਇੱਕ ਹਾਰਟ ਦੇ ਪੇਸ਼ੈਂਟ ਨੇ, ਜਿਨ੍ਹਾਂ ਦੀਆਂ ਨਾੜਾਂ ਬਲੌਕ ਹੈ, ਜਿਨ੍ਹਾਂ ਨੂੰ ਕੋਈ ਨਾ ਕੋਈ ਹਾਰਟ ਦੀ ਪ੍ਰੋਬਲਮ ਹੈ, ਤੇ ਇੱਥੋਂ ਇਹ ਪੰਜਾਬ ਦੇ ਜੋ ਮਸ਼ਹੂਰ ਐਚ ਐਸ ਬਾਬਾ ਜੀ ਦਾ ਕਾੜਾ ਹੈ, ਉਹ ਪੀਣ ਆਏ ਨੇ, ਕਿਉਂਕਿ ਇਸ ਕਾੜੇ ਦੇ ਪੀਣ ਦੇ ਨਾਲ ਇੱਕ ਨਹੀਂ ਕਈ ਹਜ਼ਾਰਾਂ ਮਰੀਜ਼ ਜਿਹੜੇ ਆ ਠੀਕ ਹੋਏ ਨੇ। ਔਰ ਇੱਥੋਂ ਜਿਹੜੇ ਵੱਡੇ ਵੱਡੇ ਜਿਹਨਾਂ ਨੂੰ ਡਾਕਟਰਾਂ ਨੇ ਕਿਹਾ ਸੀ ਕਿ ਤੁਹਾਡੇ ਸਟੰਟ ਪੈਣੇ ਨੇ ਜਾਂ ਫਿਰ ਤੁਹਾਡੀ ਬਾਈਪਾਸ ਸਰਜਰੀ ਹੋਣੀ ਹੈ, ਜਿਹੜੇ ਲੱਖਾਂ ਰੁਪਏ ਖਰਚਣੇ ਨੇ, ਪਰ ਇੱਥੇ ਜਦੋਂ ਇਹਨਾਂ ਨੂੰ ਪਤਾ ਲੱਗਾ ਤਾਂ ਇਹ ਬਾਬਾ ਐਚ ਐਸ ਬਾਬਾ ਦੇ ਕਾੜਾ ਪੀਣ ਆਏ ਨੇ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਗਿਣਤੀ ਜਿਹੜੀ ਆ ਉਹ ਵੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਕਾਫੀ ਲੋਕ ਅੰਦਰ ਵੀ ਤੁਸੀਂ ਦੇਖ ਸਕਦੇ ਹੋ, ਬਾਹਰ ਵੀ ਜਿਹੜਾ ਆ ਸਪੈਸ਼ਲ ਟੈਂਟ ਲਾ ਕੇ ਉਹਨਾਂ ਨੂੰ ਬਿਠਾ ਲਿਆ ਗਿਆ ਆ। ਭਾਈ, ਕੀ ਨਾਂ ਆ ਤੁਹਾਡਾ?
ਮੇਰਾ ਨਾਮ ਪ੍ਰਵੀਨ ਸਿੰਘ ਹੀ ਹੈ।
ਕਿੱਥੋਂ ਆਏ?
ਪੰਜ ਸੌ ਤੋਂ।
ਅੱਛਾ, ਇਹ ਜਿਹੜਾ ਬਾਬਾ ਜੀ ਦਾ ਕਾੜਾ ਬੜਾ ਫੇਮਸ ਹੈ, ਕੀ ਸੱਚਾਈ ਹੈ ਇਹਦੇ ਵਿੱਚ, ਕਿ ਇਹ ਵਾਕਈ ਸੱਚਾਈ ਹੈ ਜਾਂ?
ਸਚਾਈ ਹੋਈ ਹੈ ਜੀ।
ਕੀ ਸੱਚਾਈ ਹੈ ਇਹਦੇ ਵਿੱਚ?
ਇਹਦੇ ਵਿੱਚ ਹਾਰਟ ਬਲੋਕੇਜ ਹੈ, ਦੇਖੋ ਖਤਮ ਹੁੰਦੀ ਹੈ ਬਿਲਕੁਲ। ਹਾਂਜੀ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੇ ਪਹਿਲਾਂ ਬਾਈਪਾਸ ਸਰਜਰੀ ਕਰਾਈ ਹੋਈ ਹੈ, ਬਾਰਾਂ ਸਾਲ ਹੋ ਗਏ ਸੀ। ਦੁਬਾਰਾ ਫੇਰ ਪ੍ਰੋਬਲਮ ਹੋ ਗਈ ਸੀਗੀ ਤੇ ਸਾਹ ਬਹੁਤ ਚੜਦਾ ਸੀ, ਤੁਰਿਆ ਨਹੀਂ ਸੀ ਜਾਂਦਾ। ਤੇ ਹੁਣ ਜਦੋਂ ਦਾ ਮੈਂ ਇੱਥੇ ਆਉਣ ਲੱਗੀ ਹਾਂ, ਠੀਕ ਹੈ।
ਜਿੱਦਾਂ ਬਹੁਤ ਸਾਰੇ ਇਦਾਂ ਦੇ ਪੇਸ਼ੈਂਟ ਨੇ, ਹਸਪਤਾਲਾਂ ਵਿੱਚ ਜਾਂਦੇ ਨੇ, ਉਹਨਾਂ ਨੂੰ ਬਾਈਪਾਸ ਸਰਜਰੀ ਕਿਹਾ ਜਾਂਦਾ, ਸਟੰਟ ਕਿਹਾ ਜਾਂਦਾ। ਤੁਹਾ- ਤੁਹਾਨੂੰ ਵੀ ਇਦਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਪਹਿਲਾਂ?
ਕਰਿਆ ਜੀ, ਬਾਈਪਾਸ ਹੋਈ ਵੀ ਹੈ ਮੇਰੀ।
ਹੋਈ ਹੈ?
ਹਾਂਜੀ।
ਕਿੰਨਾ ਪੈਸਾ ਖਰਾਬ ਹੋ ਚੁੱਕਾ?
ਸਾਢੇ ਚਾਰ ਲੱਖ ਰੁਪਇਆ ਲੱਗਿਆ ਸੀ।
ਆਰਾਮ ਕਿੰਨਾ ਆਇਆ?
ਆਰਾਮ ਤਾਂ ਦੋ ਕੁ ਸਾਲ ਰਿਹਾ ਹੈ।
ਅੱਛਾ।
ਹਾਂਜੀ।
ਹੁਣ ਫੇਰ ਪ੍ਰੋਬਲਮ ਸ਼ੁਰੂ ਹੋ ਗਈ?
ਹੁਣ ਫੇਰ ਸ਼ੁਰੂ ਹੋ ਗਈ ਸੀ ਜੀ।
ਹੁਣ ਕਿੰਨੀ ਦੇਰ ਤੋਂ ਆ?
ਹੈਗੀ ਅੱਠ ਦਸ ਸਾਲ ਤੋਂ ਹੀ ਹੋ ਗਈ।
ਅੱਛਾ, ਫਿਰ?
ਹਾਂਜੀ।
ਨਹੀਂ, ਬਾਈਪਾਸ ਸਰਜਰੀ ਤੋਂ ਬਾਅਦ?
ਬਾਰਾਂ ਸਾਲ ਹੋ ਗਿਆ ਸੀ ਕਰਾਈ ਨੂੰ, ਹਾਂਜੀ।
ਤੇ ਹੁਣ ਕੀ ਪ੍ਰੋਬਲਮ ਆਉਣ ਲੱਗ ਪਈ ਹੈ ਜਿਹੜੀ?
ਬਸ ਸਾਹ ਬਹੁਤ ਚੜਦਾ ਸੀ।
ਅੱਛਾ।
ਹਾਂਜੀ।
ਤੁਰ ਫਿਰ ਲੈਂਦੇ ਸੀਗੇ?
ਤੁਰਦੀ ਫਿਰਦੀ ਤਾਂ ਕੰਮ ਤਾਂ ਮੈਂ ਬਹੁਤ ਕਰਦੀ ਹਾਂ ਹੁਣ ਵੀ।
ਅੱਛਾ, ਕੀ ਕੰਮ ਕਰਦੇ ਹੋ ਵੈਸੇ ਤੁਹਾਡਾ?
ਘਰ ਦਾ, ਹਾਂਜੀ।
ਕੀ ਕੰਮ ਕਰਦੇ ਹੋ ਘਰ ਦਾ?
ਘਰ ਦਾ ਸਾਰਾ ਹੀ ਕੰਮ ਮੈਂ ਕਰਦੀ ਹਾਂ ਜੀ।
ਅੱਛਾ, ਹਾਊਸ ਵਾਈਫ ਹੋ?
ਹਾਂਜੀ, ਨਹੀਂ, ਪਹਿਲਾਂ ਮੈਂ ਸਰਵਿਸ ਕੀਤੀ ਹੈ ਜੀ।
ਅੱਛਾ ਜੀ।
ਮੈਂ ਪਟਿਆਲੇ ਡਰਾਫਟਸਮੈਨ ਸੀ।
ਅੱਛਾ ਜੀ।
ਹਾਂਜੀ।
ਤੇ ਇਹ ਇਹ ਬਾਬਾ ਜੀ ਦਾ ਜਿਹੜਾ ਕਾੜਾ ਆਪਾਂ ਇਹਨਾਂ ਦਾ ਫੇਮਸ ਹੈ ਕਾੜਾ ਇਹਨੂੰ ਕਹਿੰਦੇ ਆ, ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਹਾਡੇ ਧਿਆਨ 'ਚ ਕਿਵੇਂ ਆਇਆ ਜੀ?
Facebook ਤੋਂ ਦੇਖ ਕੇ, ਹਾਂਜੀ।
ਤੇ ਫਿਰ ਉਹਨੂੰ ਅਹ, ਜੋ ਤੁਹਾਨੂੰ ਪਤਾ ਲੱਗਾ ਤੇ ਫਿਰ ਤੁਸੀਂ ਆਏ ਹੋ, ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਚਾਰ ਪੰਜ ਮਹੀਨੇ ਹੋ ਗਏ ਜੀ ਮੈਨੂੰ, ਤੇ ਹੁਣ ਮੈਨੂੰ ਅੱਸੀ ਪਰਸੈਂਟ ਹੈਗਾ ਫਰਕ।
ਅੱਛਾ।
ਹਾਂਜੀ।
ਅੱਛਾ, ਹੁਣ ਮਤਲਬ ਕਿੰਨਾ ਅਹ, ਹੁਣ ਕਿੰਨੇ ਪਰਸੈਂਟ ਫਾਇਦਾ ਤੁਹਾਨੂੰ?
ਅੱਸੀ ਪਰਸੈਂਟ ਫਰਕ।
ਅੱਸੀ ਪਰਸੈਂਟ ਹੋ ਚੁੱਕਾ ਹੈ, ਮਤਲਬ ਹੁਣ ਕੋਈ ਪ੍ਰੋਬਲਮ ਤਾਂ
ਨਹੀਂ? ਠੀਕ ਹੈ ਬਿਲਕੁਲ।
ਕੀ ਨਾਂ ਆਇਆ ਤੇ ਕਿੱਥੋਂ ਆਏ ਹੋ?
ਲਾਲ ਜੀ।
ਕਿੱਥੋਂ ਆਏ ਹੋ?
ਜਲੰਧਰ।
ਕੀ ਭਰੋਸਾ ਹੈ ਤੁਹਾਨੂੰ ਕਾੜੇ ਤੇ? ਕਾੜਾ ਦੇ ਦੇ ਪੀਣ ਆਏ ਹੋ, ਕੀ ਪ੍ਰੋਬਲਮ ਸੀ ਹੈ, ਕਿਵੇਂ ਤੁਹਾਨੂੰ ਬ- ਕਾੜੇ ਤੇ ਵਿਸ਼ਵਾਸ ਹੈ?
ਕਾੜੇ ਤੇ ਵਿਸ਼ਵਾਸ ਇਸ ਤਰ੍ਹਾਂ ਪੀ ਕੇ ਹੀ ਪਤਾ ਲੱਗਿਆ ਜੀ।
ਅੱਛਾ।
ਠੀਕ ਹੈ ਨਾ, ਪਹਿਲਾਂ ਸਾਨੂੰ ਪਤਾ ਲੱਗਿਆ, ਮੈਂ ਤਿੰਨ ਵਾਰੀ ਪੀਤਾ ਹਜੇ ਤੇ ਮੈਨੂੰ ਵੀਹ ਪੱਚੀ ਪਰਸੈਂਟ ਫਰਕ ਲੱਗਦਾ।
ਅੱਛਾ।
ਆਹ ਲੱਤਾਂ ਤੇ ਬਿਲਕੁਲ ਭਾਰ ਨਹੀਂ ਸੀ ਆਉਂਦਾ, ਹਿਲਦੀਆਂ ਨਹੀਂ ਸੀ।
ਅੱਛਾ।
ਮੇਰੀ ਕਮਰ ਨਹੀਂ ਸੀ ਹਿਲਦੀ।
ਅੱਛਾ।
ਹੁਣ ਥੋੜਾ ਬਹੁਤਾ ਫਰਕ ਹੈ।
ਕਿੰਨੀ ਦੇਰ ਤੋਂ ਸੀ ਇਹ ਪ੍ਰੋਬਲਮ ਤੁਹਾਨੂੰ?
ਇਹ ਪ੍ਰੋਬਲਮ ਤਾਂ ਪੰਜ ਛੇ ਮਹੀਨੇ ਤੋਂ ਸੀ।
ਅੱਛਾ।
ਹਾਂਜੀ, ਇਦਾਂ ਹੀ ਇਹ ਸਾਡੇ ਜੀਜਾ ਜੀ ਸੀ, ਇਹਨੇ ਦੱਸਿਆ ਸੀਗਾ ਵੀ ਕਾੜੇ ਵਾਲੇ ਇੱਕ ਵਾਰੀ ਉੱਥੇ ਜ਼ਰੂਰ ਜਾ ਕੇ ਆਓ।
ਅੱਛਾ।
ਇਹ ਹੀ ਮੈਨੂੰ ਲੈ ਕੇ ਆਏ ਪਹਿਲੀ ਵਾਰ।
ਅੱਛਾ, ਅੱਜ ਅੱਜ ਕਿੰਨੀ ਵਾਰ ਆਏ ਹੋ?
ਹਜੇ ਅਸੀਂ ਚੌਥੀ ਵਾਰ ਆਏ।
ਚੌਥੀ ਵਾਰ ਆਏ। ਜਦੋਂ ਪਹਿਲੀ ਵਾਰ ਆਏ ਹੋ ਤੇ ਕਿੰਨਾ ਕੁ ਉਸ ਵੇਲੇ ਕਿੰਨੇ ਪਰਸੈਂਟ ਸੀਗਾ ਤੁਹਾਡਾ ਜਿਹੜਾ
ਨਹੀਂ, ਉਦੋਂ ਤਾਂ ਹੰਡਰਡ ਪਰਸੈਂਟ ਹੀ ਸੀਗਾ।
ਅੱਛਾ ਜੀ।
ਉਦੋਂ ਤਾਂ ਮ- ਬਿਲਕੁਲ ਹੀ। ਹੁਣ ਵੀ ਮੈਂ ਗੱਡੀ ਤੋਂ ਉਤਰਨਾ, ਮੈਨੂੰ ਦੋ ਜਣੇ ਚੱਕ ਕੇ ਉਤਾਰਨਾ।
ਅੱਛਾ।
ਮੈਂ ਇਕੱਲਾ ਉਤਰ ਹੀ ਨਹੀਂ ਸਕਦਾ।
ਅੱਛਾ।
ਖੜਾ ਨਹੀਂ ਹੋ ਸਕਦਾ, ਲੱਤ ਤੇ ਵੇਟ, ਲੱਤਾਂ ਤੇ ਵੇਟ ਨਹੀਂ ਆਉਂਦਾ।
ਅੱਛਾ, ਤੇ ਪਹਿਲਾਂ ਕੀ ਹਾਲਾਤ ਸੀ ਤੁਹਾਡੇ?
ਪਹਿਲਾਂ ਵੀ ਇਹੋ ਹੀ ਹਾਲ ਸੀਗੇ। ਹਾਂਜੀ।
ਤੇ ਹੁਣ ਕਾੜਾ ਕਿੰਨੀ ਵਾਰ ਆ ਚੁੱਕੇ ਹੋ?
ਅੱਜ ਤਿੰਨ ਵਾਰੀ ਪੀ ਲਿਆ, ਚੌਥੀ ਵਾਰੀ ਪੀਣਾ।
ਪੀਣਾ। ਤੇ ਕਿੰਨਾ ਰਿਲੀਫ ਕਿੰਨਾ ਹੋ ਰਿਹਾ?
ਇਹ ਵੀਹ ਪੱਚੀ ਪਰਸੈਂਟ ਹੈਗਾ।
ਹੈਗਾ।
ਹਾਂਜੀ, ਫਰਕ ਲੱਗਦਾ ਮੈਨੂੰ।
ਤੇ ਹੁਣ ਲੱਤਾਂ ਹਿਲਦੀਆਂ, ਕਮਰ ਹਿਲਦੀ ਕੁਝ?
ਆ ਦੇਖੋ, ਲੱਤ ਮੇਰੀ ਆ ਹਿਲਦੀ ਪੂਰੀ।
ਅੱਛਾ।
ਕਮਰ ਵੀ ਥੋੜਾ ਬਹੁਤ, ਜੇ ਮੈਂ ਅੱਗੇ ਨੂੰ ਝੁਕਦਾ ਝੁਕਣਾ ਨਹੀਂ ਸੀ ਹੁੰਦਾ, ਹੁਣ ਮੈਂ ਫੜ ਕੇ ਝੁਕ ਸਕਦਾ।
ਚੁੱਕ ਸਕਦਾ।
ਹਾਂਜੀ। ਪਾਸਾ ਪਰਤਣਾ ਜੀ, ਪਾਸਾ ਪਰਤ ਹੋ ਜਾਂਦਾ, ਪਹਿਲਾਂ ਨਹੀਂ ਸੀ।
ਤੇ ਅਹ, ਇੱਕ ਵਿਸ਼ਵਾਸ ਬਣ ਗਿਆ ਮਨ ਤੇ?
ਹਾਂਜੀ ਹਾਂਜੀ, ਵਿਸ਼ਵਾਸ ਇਹ ਹੈ ਵੀ ਜੇ ਤਿੰਨ ਚਾਰ ਮਹੀਨੇ ਹੋਰ ਵੀ ਪੀਣੇ ਪਊਗਾ ਤਾਂ ਪੀ ਲੈਣਾ।
ਕਿੱਦਾਂ ਦੀ ਨੇਚਰ ਹੈ ਬਾਬਾ ਜੀ ਉਹਨਾਂ ਦੀ, ਕਿਤੇ ਮਿਲੇ ਉਹਨਾਂ ਨੂੰ?
ਹਾਂਜੀ, ਮਿਲੇ ਜੀ ਉਹਨਾਂ ਨੂੰ।
ਕਿੱਦਾਂ ਦੀ ਨੇਚਰ?
ਬਹੁਤ ਵਧੀਆ ਜੀ, ਨੇਚਰ ਬਹੁਤ ਵਧੀਆ, ਬੜੇ ਪਿਆਰ ਨਾਲ ਗੱਲ ਸੁਣਦੇ। ਹਾਂਜੀ।
ਇਸ ਤੋਂ ਪਹਿਲਾਂ ਕਿਤੇ ਡਾਕਟਰਾਂ ਨੂੰ ਵੀ ਦਿਖਾ ਲਿਆ ਤੁਸੀਂ?
ਬਹੁਤ ਜੀ, ਜਲੰਧਰ ਪੀਜੀਆਈ ਵੀ ਗਏ ਮੈਂ, ਹੁਸ਼ਿਆਰਪੁਰ, ਜਿੱਥੇ ਵੀ ਕਿਸੇ ਨੇ ਦੱਸਿਆ। ਜਲੰਧਰ ਤੇ ਮੇਰੇ ਖਿਆਲ ਸੱਤ ਅੱਠ ਡਾਕਟਰ ਜਿਹੜੇ ਨਿਊਰੋ ਸਰਜਨ ਆ, ਸਾਰਿਆਂ ਨੂੰ ਦਿਖਾਇਆ।
ਹੂੰ ਕਿੰਨਾ ਖਰਚ ਚੁੱਕੇ ਪੈਸਾ?
ਉਹ 'ਚ ਤਾਂ ਪੈਸਾ ਤਾਂ ਲੱਗਣਾ ਜੀ।
ਪੈਸਾ ਬਹੁਤ ਲੱਗਾ
ਜਿਸ ਡਾਕਟਰ ਮੈਂ ਦੋ ਤਿੰਨ ਹਸਪਤਾਲ ਦਾਖਲ ਵੀ ਰਿਹਾ, ਪਰ ਇਹ ਕੋਈ ਫਾਇਦਾ ਨਹੀਂ ਹੋਇਆ।
ਹੂੰ ਹੂੰ ਤੇ ਹੁਣ ਉੱਥੇ ਇੰਨਾ ਚਿਰ ਦਾਖਲ ਰਹੇ ਹੋ, ਪਰ ਹੁਣ ਇੱਥੇ ਕਾੜਾ ਪੀ ਕੇ ਅ, ਲੱਗਦਾ ਵੀ ਮੈਂ ਫਿੱਟ ਹੋ ਰਿਹਾ।
ਕਾੜਾ ਪੀ ਕੇ ਵਿਸ਼ਵਾਸ ਹੋ ਰਿਹਾ ਵੀ ਮੈਂ ਇੱਥੋਂ ਠੀਕ ਹੋ ਜਾਣਾ।
ਉਮੀਦ ਹੈ।
ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋਰ ਪੇਸ਼ੈਂਟ ਜਿਹੜੇ?
ਸੁਨੇਹਾ ਇਹ ਆ ਵੀ ਜੇ ਕੋਈ ਬੰਦਾ ਦੁਖੀ ਹੈ, ਜੇ ਇਹੋ ਜਿਹੇ ਇਲਾਜ ਤੋਂ ਇੱਥੇ ਆਵੇ, ਇੱਕ ਵਾਰੀ ਡਾਕਟਰ ਜ਼ਰੂਰ ਮਿਲੇ, ਬੜੇ ਪਿਆਰ ਨਾਲ ਗੱਲ ਸੁਣਨਗੇ। ਮੇਰਾ ਖਿਆਲ ਹੈ ਵੀ ਸਾਰਿਆਂ ਨੂੰ ਆਰਾਮ ਆ ਜਾਊਗਾ।
ਪਰਹੇਜ਼ ਵੀ ਦੱਸਿਆ ਨੂੰ ਕਰ ਰਹੇ ਹੋ?
ਪਰਹੇਜ਼ ਤਾਂ ਕੋਈ ਖਾਸ ਨਹੀਂ ਦੱਸਿਆ ਜੀ, ਜੋ ਮਰਜ਼ੀ ਖਾਓ ਪੀਓ।
ਬਹੁਤ ਸਾਰੇ ਪੇਸ਼ੈਂਟ ਠੀਕ ਹੋਏ ਨੇ। ਸਾਡੇ ਨਾਲ ਇੱਕ ਪੇਸ਼ੈਂਟ ਵੀ ਹੈ, ਉਹਨਾਂ ਨਾਲ ਗੱਲ ਕਰਦੇ। ਭੈਣ ਜੀ, ਕੀ ਨਾਂ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਅਸੀਂ ਲੁਧਿਆਣੇ ਤੋਂ ਆਏ ਹਾਂ।
ਕੀ ਪ੍ਰੋਬਲਮ ਸੀ, ਕਦੋਂ ਤੋਂ ਸੀ ਇਹ ਜਿਹੜੀ ਪ੍ਰੋਬਲਮ ਸੀ?
ਪ੍ਰੋਬਲਮ ਮੈਨੂੰ ਸਾਲ ਤੋਂ ਸੀਗੀ ਇਹ। ਮੇਰੇ ਪੂਰੀ ਬੋਡੀ ਦੇ ਨਾ ਗਿਲਟੇ ਬਣ ਚੁੱਕੇ ਸੀਗੇ ਤੇ ਲੱਤਾਂ ਦੀਆਂ ਨਾੜਾਂ ਬਲੋਕ ਹੋ ਗਈਆਂ ਸੀ, ਤੁਰ ਨਹੀਂ ਸੀ ਹੋ ਰਿਹਾ, ਸਾਹ ਬਹੁਤ ਚੜ੍ਹਦਾ ਸੀਗਾ। ਹਾਂਜੀ।
ਕਿੰਨੀ ਦੇਰ ਤੋਂ ਪ੍ਰੋਬਲਮ ਸੀ ਵੈਸੇ?
ਇਹ ਸਾਲ ਤੋਂ ਸੀਗੀ। ਹਾਂਜੀ।
ਪਹਿਲਾਂ ਦਵਾਈਆਂ ਦਵਾਈਆਂ ਖਾਧੀਆਂ?
ਦਵਾਈਆਂ ਨਾਲ ਫਰਕ ਨਹੀਂ ਪਿਆ ਕੋਈ ਵੀ। ਹਾਂਜੀ।
ਤੇ ਇੱਥੇ ਬਾਬਾ ਜੀ ਦਾ ਕਿੱਦਾਂ ਪਤਾ ਲੱਗਾ ਤੁਹਾਨੂੰ?
ਹਾਂਜੀ, ਦੇਖਿਆ ਸੀ ਯੂਟਿਊਬ ਤੋਂ। ਹਾਂਜੀ।
ਤੇ weight ਕਿੰਨਾ ਸੀ ਤੁਹਾਡਾ?
ਮੇਰਾ weight quintal ਸੀਗਾ।
ਅੱਛਾ, ਕਿੰਨੀ ਏਜ ਹੈ ਵੈਸੇ ਤੁਹਾਡੀ?
ਮੇਰੀ ਹੈਗੀ ਛਪੰਜਾ ਸਾਲ ਦੀ। ਹਾਂਜੀ।
ਹੁਣ ਦਵਾਈ ਖਾਣ ਦੇ ਨਾਲ ਕਿੰਨਾ ਅਸਰ ਹੋਇਆ, ਕਿੰਨੀ weight ਘਟਿਆ ਤੁਹਾਡਾ?
ਮੇਰਾ weight ਦਸ ਕਿੱਲੋ ਘੱਟ ਗਿਆ। ਹਾਂਜੀ, ਦਵਾਈ ਮੈਂ ਚਾਰ ਮਹੀਨੇ ਹੋ ਗਏ ਮੈਨੂੰ ਖਾਂਦੀ ਨੂੰ ਤੇ ਮੈਨੂੰ ਹੁਣ ਫ ਬਿਲਕੁਲ ਫਰਕ ਆ ਵੀ ਕੋਈ ਗਿਲਟੀ ਨਹੀਂ ਹੈਗੀ ਮੇਰੇ ਸਰੀਰ 'ਤੇ। ਹਾਂਜੀ।
ਹੋਰ ਪੇਸ਼ੈਂਟ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਭਾਜੀ, ਕੀ ਨਾਂ ਹੈ ਤੇ ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਬੂਟਾ ਸਿੰਘ ਹੈ ਜੀ, ਮੈਂ ਅੰਮ੍ਰਿਤਸਰੋਂ ਆਇਆ ਅਤੇ ਪੰਦਰਾਂ ਦਿਨ ਰਿਹਾ ਮੈਂ ਹਸਪਤਾਲ ਰਿਹਾ, ਗੁਰੂ ਨਾਨਕ ਦੂਜਾ ਵੱਲੇ ਹਸਪਤਾਲ ਜਿਹੜਾ, ਅਤੇ ਉਹਨਾਂ ਨੇ ਮੈਨੂੰ ਦਾਖਲ ਕੀਤਾ। ਉਹ ਕਹਿੰਦੇ ਵੀ ਤੈਨੂੰ ਟੈਸਟ ਕੀਤੇ, ਤੈਨੂੰ ਵੀ ਤਿੰਨ ਨਾਲਾਂ ਬਲੋਕ ਮੇਰੀਆਂ, ਅਤੇ ਹੁੰਦਾ ਮੈਨੂੰ ਕੁਛ ਨਹੀਂ ਹੁੰਦਾ। ਅਤੇ ਫਿਰ ਉਹ ਕਹਿੰਦੇ ਬਾਈਪਾਸ ਸਰਜਰੀ ਕਰਨੀ ਆ, ਨਾਲਾਂ ਬਲੋਕ ਹੈ। ਮੈਂ ਆਪਰੇਸ਼ਨ ਹੀ ਕਰਾਇਆ। ਫਿਰ ਇਹਨਾਂ ਦੀ ਮੈਂ ਵੀਡੀਓ ਵੇਖੀ ਇਹਨਾਂ ਦੀ, ਅਤੇ ਫਿਰ ਮੈਂ ਜਿਨ੍ਹਾਂ ਨੇ ਵੀਡੀਓ ਵਿਖਾਈ ਉਹਨਾਂ ਭਲਾ ਹੋਵੇ ਉਹਨਾਂ ਦਾ। ਫਿਰ ਮੈਂ ਇੱਥੇ ਆਣ ਕੇ ਵੀ ਆਇਆ ਇੱਥੇ, ਅਤੇ ਇਹਨਾਂ ਤੇ ਤਿੰਨ ਕਾੜੇ ਪੀਤੇ ਮੈਂ ਇਹਨਾਂ ਦੇ, ਆਹ ਤੀਜਾ ਕਾੜਾ ਮੇਰਾ, ਅਤੇ ਮੈਨੂੰ ਬਹੁਤ ਫਰਕ ਆ। ਹੁਣ ਮੈਂ ਸਾਈਕਲ ਚਲਾ ਲੈਂਦਾ ਅਤੇ ਤੁਰਿਆ ਫਿਰਦਾ, ਕੋਈ ਨਹੀਂ ਮੁਸ਼ਕਿਲ ਕੋਈ ਨਹੀਂ ਇਹੋ ਜਿਹੀ ਹੈਗੀ। ਮੈਂ ਮਤਲਬ ਸੌ ਪਰਸੈਂਟ ਸੌ ਪਰਸੈਂਟ ਮੈਂ ਠੀਕ ਹੈਗਾ।
ਪਹਿਲਾਂ ਜਿਹੜੇ ਕੋਈ ਟੈਸਟ ਕਰਾਇਆ ਸੀ, ਉਹਨਾਂ ਵਿੱਚ ਕੀ ਆਇਆ ਸੀਗਾ ਵੀ ਬਲੋਕੇਜ ਹੈ ਜਾਂ ਕੋਈ ਹੋਰ ਪ੍ਰੋਬਲਮ?
ਹਾਂਜੀ, ਨਾਲਾਂ ਕਹਿੰਦੇ ਤੇਰੀਆਂ ਤਿੰਨ ਨਾਲਾਂ ਬਲੌਕ ਆ, ਤਿੰਨ ਨਾਲਾਂ ਬਲੌਕ, ਕਹਿੰਦਾ ਬਾਈਪਾਸ ਸਰਜਰੀ ਕਰਨੀ ਆ।
ਤਿੰਨ ਨਾੜਾਂ 'ਚ।
ਮੈਂ ਆਪਰੇਸ਼ਨ ਨਹੀਂ ਕਰਾਇਆ। ਫਿਰ ਨਾ ਵੀਡੀਓ ਵੇਖੀ ਇਹਨਾਂ ਦੀ, ਵੀ ਜਿਹਨੇ ਵੀਡੀਓ ਵਿਖਾਈ ਉਹਦਾ ਭਲਾ ਹੋਵੇ ਉਹਨਾਂ ਦਾ। ਅਤੇ ਫਿਰ ਮੈਂ ਇਹਨਾਂ ਕੋਲ ਆਇਆ, ਆਹ ਮੈਂ ਤੀਜਾ ਕਾੜਾ ਪੀਤਾ ਅਤੇ ਹੁਣ ਮੈਂ ਬਿਲਕੁਲ ਠੀਕ ਠਾਕ, ਮੈਂ ਮੈਂ ਸਾਈਕਲ ਚਲਾ ਲੈਂਦਾ।
ਅਹ ਇਕੱਲੇ ਆਏ ਹੋ ਕਿ ਕਦੇ ਆਪ ਅ, ਹੋਰ ਪੇਸ਼ੈਂਟ ਵੀ ਨਾਲ ਲੈ ਕੇ ਆਏ ਜਾਂ ਕਿ ਇੱਥੇ ਪੇਸ਼ੈਂਟ ਤੋਂ ਸੁਣਿਆ?
ਨਹੀਂ, ਹੋਰ ਵੀ ਮੈਂ ਘੱਲੇ ਨੇ ਸੂਹੇ, ਪਹਿਲਾਂ ਸੂਹੇ ਮਗੇਰੀਆਂ ਘੱਲੇ ਨੇ, ਹੋਰ ਹੀ ਮੈਂ ਤਿੰਨ ਜਣੇ ਘੱਲੇ ਉੱਥੇ। ਇੱਕ ਨੂੰ ਮੱਝ ਲੈ ਕੇ ਆਉਣਾ, ਉਹ ਆਇਆ ਨਹੀਂ, ਉਹ ਅਗਲੀ ਵਾਰੀ ਆਊਗਾ। ਚਾਰ ਚਾਰ ਮੈਂ ਨਾਲ ਆਉਂਦੇ ਨੇ ਵੀ ਮੇਰੇ ਵੱਲ ਵੇਖ ਕੇ ਵੀ ਠੀਕ ਆ।
ਕੀ ਪ੍ਰੋਬਲਮ ਆਉਂਦੀ? ਤੁਰਨ ਚ ਆਉਂਦੀ ਸੀ, ਬੈਠਣ ਚ ਆਉਂਦੀ ਸੀ, ਕੀ ਪ੍ਰੋਬਲਮ ਆਉਂਦੀ ਸੀ?
ਨਹੀਂ, ਪ੍ਰੋਬਲਮ ਮੈਨੂੰ ਕੋਈ ਨਹੀਂ ਹੈਗੀ। ਮਤਲਬ ਉਹ ਡਾਕਟਰ ਨੇ ਮਤਲਬ ਰਿਪੋਰਟਾਂ 'ਚ ਮੈਨੂੰ ਆਇਆ ਵੀ ਤੇਰੀਆਂ ਤਿੰਨ ਨਾਲਾਂ ਬਲੌਕ ਆ, ਵੀ ਬਾਈਪਾਸ ਸਰਜਰੀ ਕਰਨੀ।
ਸਾਹ ਸਾਹ ਚੜ੍ਹਦਾ ਸੀ?
ਹਾਂਜੀ, ਨਹੀਂ ਕੁਛ ਨਹੀਂ ਹੁੰਦਾ, ਨਾ ਸਾਹ ਨਹੀਂ ਚੜ੍ਹਦਾ। ਉਹ ਸਿਰਫ ਮੈਨੂੰ ਚਿੰਤਾ ਨਾਲ ਹੀ ਸਿਰਫ ਮੈਂ ਠਾਂ ਠਾਂ ਗਿਆ।
ਅੱਛਾ ਜੀ।
ਅਤੇ ਪਹਿਲਾਂ ਮੈਂ ਜਦੋਂ ਘਰ ਆਇਆ ਹਸਪਤਾਲੋਂ, ਮੈਨੂੰ ਘਰਦਿਆਂ ਨੇ ਨਵਾਇਆ, ਅਤੇ ਫਿਰ ਮੈਂ ਤਿੰਨ ਦਿਨ ਇਹਨਾਂ ਦੀ ਮੈਂ ਦਵਾਈ ਖਾਧੀ, ਤੇ ਉਹ ਤਿੰਨਾਂ ਦਿਨਾਂ 'ਚ ਮੈਂ ਆਪੇ ਨਹਾਉਣ ਡਿਆ ਪਿਆ ਫਿਰ।
ਕਿੰਨੇ ਕਿੰਨੇ ਪੈਸੇ ਖਰਾਬ ਕਰਤੇ ਪਹਿਲਾਂ ਜਿਹੜੇ ਆਪਰੇਸ਼ਨ ਕਰਾਏ?
ਪੈਸੇ ਮੇਰੇ ਉੱਥੇ ਪੰਜਾਹ ਹਜ਼ਾਰ ਰੁਪਇਆ ਲੱਗ ਗਿਆ ਉੱਥੇ।
ਅੱਛਾ ਜੀ।
ਛੇਆਂ ਦਿਨਾਂ 'ਚ। ਫਿਰ ਮੈਂ ਠੀਕ ਆ, ਮੈਂ ਮੈਨੂੰ ਛੁੱਟੀ ਦੇ ਦਿਓ, ਮੈਂ ਠੀਕ ਆ, ਮੈਂ ਆਪਰੇਸ਼ਨ ਨਹੀਂ ਕਰਾਉਣਾ ਮੈਂ।
ਤੇ ਇੱਥੇ ਬਾਬਾ ਜੀ ਵੱਲੋਂ ਕਿੰਨਾ ਕੁ ਖਰਚਾ ਜਿਹੜਾ ਤੁਹਾਡੇ ਕੋਲੋਂ ਲਿਆ ਗਿਆ, ਜੈਨੂਅਨ ਹੈ ਜਾਂ?
ਬਾਬਾ ਜੀ ਉਹ ਘੱਟ ਹੀ ਲੈਂਦੇ ਮੇਰੇ ਕੋਲ।
ਅੱਛਾ।
ਮੈਂ ਫੇਰੀ ਲਾਉਂਦਾ।
ਸਾਰੇ ਦੇ ਉਨਾ ਹੀ ਘੱਟੇ ਲੈਂਦੇ?
ਹਾਂਜੀ, ਮੈਂ ਫੇਰੀ ਲਾਉਂਦਾ ਤੇ ਮੈਂ ਬਾਬਾ ਜੀ ਨੂੰ ਆਖਿਆ ਮੈਂ ਫੇਰੀ ਲਾਉਂਦਾ, ਮੇਰੇ ਕੋਲ ਪੈਸੇ ਘੱਟ ਲੈਂਦੇ ਨੇ।
ਅੱਛਾ।
ਤੇ ਮੈਨੂੰ ਬਹੁਤ ਵਧੀਆ, ਮੈਂ ਆਪਣੇ ਘਰਦਿਆਂ ਨੂੰ ਵੀ ਸਾਈਕਲ 'ਚ ਮੈਂ ਮੈਂ ਬਾਗ ਬਾਗ ਚਲਾ ਲੈਂਦਾ ਸਾਈਕਲ।
ਕੀ ਕਹਿਣਾ ਚਾਹੁੰਦੇ ਹੋਰ ਪੇਸ਼ੈਂਟ ਜਿਹੜੇ ਇੱਦਾਂ ਦੇ ਉਹਨਾਂ ਨੇ ਸੁਣਿਆ?
ਮੈਂ ਕਹਿੰਦਾ ਵੀ ਆਪਰੇਸ਼ਨਾਂ ਤੋਂ ਤੁਸੀਂ ਬਚੋ, ਵੀ ਸ- ਸੈਂਟਰਾਂ ਤੋਂ ਬਚੋ, ਵੀ ਇੱਥੋਂ ਆਣ ਕੇ ਤੁਸੀਂ ਕ- ਕਾੜਾ ਪੀਓ, ਦਵਾਈ ਖਾਓ, ਵੀ ਬਹੁਤ ਵਧੀਆ ਹੈਗਾ, ਵੀ ਮੇਰਾ ਸਰੀਰ ਬਹੁਤ ਸੈੱਟ ਆ। ਮੈਂ ਇਸ ਵੇਲੇ ਕੋਈ ਦੁੱਖ ਨਹੀਂ ਹੈਗਾ ਮੈਨੂੰ, ਸੌ ਪਰਸੈਂਟ ਸੌ ਪਰਸੈਂਟ ਮੈਂ ਠੀਕ ਹਾਂ।
ਕਿੰਨੀ ਉਮਰ ਹੈ ਵੈਸੇ ਤੁਹਾਡੀ ਹੁਣ?
ਮੇਰੀ ਉਮਰ ਪੈਂਹਠ ਸਾਲ ਹੋ ਗਈ ਆ ਜੀ। ਹਾਂਜੀ।
ਮਤਲਬ ਹੁਣ ਬਿਲਕੁਲ ਠੀਕ ਆ ਅੱਗੇ ਨਾਲੋਂ?
ਹਾਂਜੀ, ਬਿਲਕੁਲ ਮੌਕੇ ਆ ਜੀ। ਮੈਂ ਦੱਸਦਾ ਵੀ ਆਪਣੇ ਘਰਦਿਆਂ ਨੂੰ ਮੈਂ ਸਾਈਕਲ ਭਾ ਕੇ ਮੈਂ ਚਲਾ ਲੈਂਦਾ ਤੇ ਤਿੰਨ ਕਿਲੋਮੀਟਰ ਚਲਾ ਲੈਂਦਾ। ਮੈਂ ਸੇਵਾ ਕਰਦਾ ਤੇ ਬਾਬੇ ਕੌਲਸਰਾ, ਬਾਬੇ ਕੁਲੀ ਲਾਗੇ ਗੁਰਦੁਆਰਾ, ਅਸੀਂ ਡੇਲੀ ਜਾਈਦਾ ਗਿਆਰਾਂ ਵਜੇ, ਸ਼ਾਮੀ ਸੱਤ ਵਜੇ ਮੈਂ ਆਉਂਦਾ ਉੱਥੋਂ।
ਠੀਕ।
ਹਾਂਜੀ, ਬੜੀ ਕਿਰਪਾ ਬਾਬੇ ਨਾਨਕ ਦੀ।
ਭਾਜੀ, ਕੀ ਨਾਂ ਹੈ ਤੁਹਾਡਾ? ਖਾਲਸਾ ਜੀ, ਕੀ ਨਾਂ ਤੁਹਾਡਾ? ਕੀ ਨਾਮ ਹੈ ਤੁਹਾਡਾ?
ਅਮਰਜੀਤ ਸਿੰਘ।
ਕਿੱਥੋਂ ਆਏ ਹੋ?
ਲੰਮਿਆਂ ਤੋਂ।
ਕੀ ਪ੍ਰੋਬਲਮ ਸੀ?
ਮੇਰੇ ਹਾਰਟ ਬਲੋਕ ਸੀ।
ਕਿੰਨੀ ਦੇਰ ਤੋਂ?
ਇਹ ਹੋ ਗਈ ਸੀ ਡੇਢ ਕੁ ਸਾਲ ਹੋ ਗਿਆ।
ਅੱਛਾ ਜੀ। ਕੀ ਪ੍ਰੋਬਲਮ ਆਉਂਦੀ ਸੀ ਉਹਦੇ ਨਾਲ ਜਿਹੜੀ ਤੁਹਾਨੂੰ?
ਉਹਦੇ ਨਾਲ ਧੜਕਣ ਵੱਧਦੀ ਹਰ ਰੋਜ਼ ਹੀ, ਹਰ ਰੋਜ਼ ਹੀ, ਹਰ ਰੋਜ਼ ਹੀ।
ਅੱਛਾ, ਡੇਲੀ। ਕੀ ਲੈਂਦੇ ਸੀ ਦਵਾਈ ਫਿਰ ਜਦੋਂ?
ਦਵਾਈ ਮੈਂ ਟ੍ਰੀਟਮੈਂਟ ਕਰਾਇਆ ਸੀ ਆਰਮੀ ਦੇ ਥਰੂ ਫੋਰਟੀ ਦੇ ਵਿੱਚੋਂ।
ਅੱਛਾ ਜੀ।
ਚੌਂਹਠ ਪਰਸੈਂਟ ਉਹਨਾਂ ਨੇ ਬਲੋਕ ਦੱਸੀ ਸੀ।
ਅੱਛਾ, ਬਲੌਕੇਜ ਦੱਸੀ।
ਕੋਈ ਉਹਨਾਂ ਨੇ ਸਰਜਰੀ ਨਹੀਂ ਕੀਤੀ, ਕੋਈ ਬਾਈਪਾਸ ਸਰਜਰੀ ਕੋਈ ਨਹੀਂ ਦੱਸਿਆ ਉਹਨਾਂ ਨੇ।
ਅੱਛਾ ਜੀ।
ਤੇ ਹਰ ਰੋਜ਼ ਹੀ ਡਾਕਟਰ ਕੋਲੇ, ਹਰ ਰੋਜ਼ ਹੀ ਡਾਕਟਰ ਕੋਲੇ ਧੜਕਣ ਵੱਧਦੀ ਸੀ।
ਅੱਛਾ ਜੀ।
ਫਿਰ ਮੈਂ ਇਹਨਾਂ ਦੇਖੀ ਐਡ ਤੇ ਇਹਨਾਂ ਕੋਲੇ ਆਇਆ। ਹੁਣ ਮੈਨੂੰ ਤਕਰੀਬਨ ਸੱਤ ਅੱਠ ਮਹੀਨੇ ਹੋ ਗਏ ਇੱਥੇ ਆਉਂਦੇ ਨੂੰ।
ਅੱਛਾ ਜੀ। ਮਤਲਬ ਸੱਤ ਅੱਠ ਮਹੀਨੇ ਦੇ ਵਿੱਚ ਕਿੰਨਾ ਫਰਕ ਅੱਗੇ ਨਾਲ ਹੋ ਰਿਹਾ?
ਮੇਰੀ ਚੌਂਹਠ ਤੋਂ ਘਟ ਕੇ ਪੰਤਾਲੀ ਛਿਆਲੀ ਤੇ ਆ ਗਈ।
ਅੱਛਾ ਜੀ। ਮਤਲਬ ਮ, ਜਿਹੜਾ ਆ ਤੁਹਾਡੀ ਚੌਂਹਠ ਸੀ ਤੇ ਹੁਣ ਪੰਤਾਲੀ ਰਹਿ ਗਏ। ਅ, ਕਿੰਨੀ ਵਾਰੀ ਕਾੜਾ ਪੀਛੋ, ਕਿੰਨੀ ਵਾਰੀ ਦਵਾਈ ਵੈਸੇ ਲਈ ਹੈ?
ਤਿੰਨ ਚਾਰ ਮਹੀਨੇ 'ਚ ਫਰਕ ਪੈ ਗਿਆ।
ਤੇ ਹੁਣ ਕੋਈ ਪ੍ਰੋਬਲਮ?
ਧੜਕਣ ਕੋਈ ਨਹੀਂ ਵੱਧਦੀ, ਕੋਈ ਕੁਛ ਨਹੀਂ ਹੈ।
ਅੱਛਾ, ਪਹਿਲਾਂ ਜ਼ਿਆਦਾ ਧੜਕਣ ਵੱਧਦੀ ਸੀ?
ਪਹਿਲਾਂ ਹਰ ਰੋਜ਼ ਹੀ ਵੱਧਦੀ ਸੀ।
ਸੀ, ਹੁਣ?
ਹੁਣ ਕੋਈ ਨਹੀਂ।
ਹੁਣ ਨਹੀਂ, ਹੁਣ ਨਾਰਮਲ ਹੈ।
ਹਾਂ।
ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਮੈਂ ਕਹਿੰਦਾ ਵਧੀਆ ਜੀ, ਇਹਨਾਂ ਦਾ ਬਾਈਪਾਸ ਸਰਜਰੀ ਕਰਾਉਣ ਨੂੰ ਤਾਂ ਵਧੀਆ ਪੈਸਾ ਲੱਗਿਆ, ਠੀਕ ਆ।
ਬਾਹਰ ਤੁਸੀਂ ਪੈਸਾ ਵੀ ਕਾਫੀ ਖਰਾਬ ਕੀਤਾ ਹੋਣਾ ਹਸਪੀਟਲਾਂ 'ਚ।
ਮੈਂ ਦੋ ਵਾਰੀ ਫੋਰਟੀ ਗਿਆ।
ਫੋਰਟੀ ਤਾਂ ਬਹੁਤ ਮਹਿੰਗਾ ਹਸਪੀਟਲ ਹੈ।
ਫੋਰਟੀ ਮੇਰੇ ਆਰਮੀ ਦੇ ਥਰੂ ਸੀ ਨਾ। ਹਾਂਜੀ।
ਤੇ ਪੈਸਾ ਚਲੋ ਟਾਈਮ ਵੀ ਖਰਾਬ ਹੋਇਆ।
ਆਰਮੀ ਦਾ ਸੀ।
ਹਾਂਜੀ, ਪੈਸਾ ਆਰਮੀ ਦਾ ਟਾਈਮ ਤੇ ਖਰਾਬ ਹੋਇਆ।
ਹਾਂਜੀ ਹਾਂਜੀ।
ਦੁੱਖ ਵੀ ਸਹਿਆ ਉੱਥੇ। ਹੁਣ ਇੱਥੇ ਇੱਥੇ ਵੀ ਆ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ?
ਕੁਛ ਨਹੀਂ। ਇੱਥੇ ਠੀਕ ਆ। ਮੈਂ ਇਹਨਾਂ ਨੂੰ ਦੱਸਿਆ ਦਵਾਈ ਜਿਹੜੀ ਮੈਂ ਅੰਗਰੇਜ਼ੀ ਡਾਕਟਰ ਕਹਿੰਦਾ ਸਾਰੀ ਉਮਰ ਖਾਣੀ ਪਊ, ਉਹ ਮੈਂ ਹੁਣ ਪੰਦਰਾਂ ਦਿਨ ਹੋ ਗਏ ਬਿਲਕੁਲ ਹੀ ਛੱਡੀ ਹੋਈ ਆ।
ਹੁਣ ਮੈਂ ਬਿਲਕੁਲ ਆਪਣੇ ਆਪ ਨੂੰ ਰਿਲੈਕਸ ਫੀਲ ਕਰ
ਠੀਕ ਆ ਹੁਣ।
ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਪੇਸ਼ੈਂਟ ਇਦਾਂ?
ਵਧੀਆ ਦਵਾਈ ਹੈ, ਜਿਨ੍ਹਾਂ ਨੂੰ ਫਿੱਟ ਆ ਗਈ ਉਹ ਇੱਥੋਂ ਕ- ਇਲਾਜ ਕਰਵਾਉਣ, ਪੈਸਾ ਖਰਚਣ ਦੀ ਜ਼ਰੂਰਤ ਨਹੀਂ ਦੂਜੇ ਪਾਸੇ। ਐਲੋਪੈਥੀ ਤਾਂ ਬਾਈ ਬਟ ਬਾਈ ਫੇਸ ਹੀ ਜਾਣਾ ਤਾਂ ਉਦੋਂ ਹੀ ਜਾਓ ਤੇ ਉਦੋਂ ਆਓ। ਇਹ ਦਵਾਈ ਆ, ਹੌਲੀ ਹੌਲੀ ਅਸਰ ਕਰਦੀ ਆ, ਜਿਹਨੂੰ ਕਰ ਗਈ ਉਹ ਠੀਕ ਆ।
ਸੋ ਦੁਬਾਰਾ ਟੈਸਟ ਵੀ ਕਰਾਇਆ ਹੁਣ ਤੁਸੀਂ ਕੋਈ?
ਟੈਸਟ ਕਰਵਾਇਆ ਕਰਕੇ ਮੈਂ ਦੱਸ ਰਿਹਾ ਤੁਹਾਨੂੰ। ਅੱਛਾ ਜੀ। ਹਾਂਜੀ।
ਸੋ ਸਾਡੇ ਨਾਲ ਨੇ ਵੈਦ ਐਚ ਐਸ ਬਾਬਾ। ਬਾਬਾ ਜੀ, ਅ, ਕਾੜਾ ਤਿਆਰ ਕੀਤਾ ਜਾ ਰਿਹਾ, ਬੜੀ ਦੁਨੀਆ ਬੈਠੀ ਹੈ, ਅ, ਬੜਾ ਵੇਟ ਵੀ ਕਰ ਰਹੀ ਹੈ ਕਾਫੀ ਟਾਈਮ ਤੋਂ ਆ। ਕੀ ਔਸ਼ਧੀਆਂ ਨੇ, ਕੀ ਜਿਹੜੀਆਂ ਬੂਟੀਆਂ ਨੇ ਜਿਹੜੀਆਂ ਕਿ ਲੋਕਾਂ ਨੂੰ ਠੀਕ ਕਰਦੀਆਂ ਨੇ?
ਬਿਲਕੁਲ ਜੀ, ਇਹ ਤ੍ਰਿਦੋਸ਼ ਆਪਾਂ ਕਾੜਾ ਬਣਾਉਂਦੇ ਹਾਂ। ਇਹਦੇ ਵਿੱਚ ਕੁਦਰਤੀ ਆਯੁਰਵੈਦਿਕ ਸਤਾਈ ਤੋਂ ਅਠਾਈ ਤਰ੍ਹਾਂ ਦੀਆਂ ਜੜੀ ਬੂਟੀਆਂ ਨੇ, ਜਿਹਦੇ ਵਿੱਚ ਬਾਰਾਂ ਤੋਂ ਚੌਦਾਂ ਪੰਦਰਾਂ ਤਰ੍ਹਾਂ ਦੀਆਂ ਤਾਂ ਆਪਾਂ ਸੁੱਕੇ ਪੱਤੇ ਹੀ ਪੈਂਦੇ ਨੇਗੇ, ਸੁੱਕੀਆਂ ਜੜੀਆਂ ਬੂਟੀਆਂ ਪੈਂਦੇ ਨੇ, ਬਾਕੀ ਪੰਦਰਾਂ ਤੋਂ ਸੋਲਾਂ ਤਰ੍ਹਾਂ ਦੇ ਹਰੇ ਪੱਤੇ ਤੇ ਬੇਲਾਂ ਪਾਉਂਦੇ ਆ, ਜਿਹਦਾ ਆਪਾਂ ਤ੍ਰਿਦੋਸ਼ ਕਾੜਾ ਬਣਾਇਆ ਸੀ, ਪਰ ਲੋਕਾਂ ਨੇ ਇਹਨੂੰ ਅੰਮ੍ਰਿਤ ਕਾੜੇ ਦਾ ਨਾਮ ਦਿੱਤਾ ਔਰ ਵਾਕਈ ਲੋਕ ਠੀਕ ਹੋ ਰਹੇ ਆ, ਹਨਾ। ਅਸੀਂ ਆਪਣੇ ਮੂੰਹੋਂ ਕੀ ਕਹੀਏ, ਅੱਜ ਮਰੀਜ਼ ਦੱਸਦੇ ਆ।
ਜੀ ਹਾਂ, ਬਾਬਾ ਜੀ, ਜਿਵੇਂ ਤੁਸੀਂ ਦੱਸਿਆ ਕਿ ਇਹ ਇੱਕ ਤੁਸੀਂ ਕਾੜਾ ਬਣਾਇਆ ਸੀ, ਕਾੜੇ ਦੇ ਨਾਮ ਫੇਮਸ ਹੋ ਗਿਆ, ਜੜੀ ਬੂਟੀਆਂ ਵੀ ਪਾਈਆਂ ਗਈਆਂ, ਲੋਕ ਵੀ ਠੀਕ ਹੋਏ ਨੇ। ਕਿਹੜੀ ਕਿਹੜੀ ਬਿਮਾਰੀ ਨੂੰ ਖਾਸ ਤੌਰ ਤੇ ਜਿਹੜੀ ਇਹ ਕਾੜਾ ਠੀਕ ਕਰਦਾ?
ਵਾ- ਵਾਤ ਪਿੱਤ ਕਫ ਦੇ ਵਿੱਚ ਇੱਕ ਸੌ ਅਠਤਾਲੀ ਬਿਮਾਰੀਆਂ ਆ ਜਾਂਦੀਆਂ ਨੇ। ਬਾਕੀ ਸਾਡਾ ਨਾ ਗਠੀਆ, ਜੋੜਾਂ ਦਾ ਦਰ- ਦਰਦ, ਅਧਰੰਗ, ਲਕਵਾ, ਅਸਥਮਾ, ਮਾਈਗ੍ਰੇਨ, ਹਰ ਬਿਮਾਰੀ ਦਾ ਆਯੁਰਵੈਦਿਕ ਚ ਹੱਲ ਆ, ਬਸ਼ਰਤੇ ਉਹ ਰੋਗ ਸਾਡੀ ਸਮਝ 'ਚ ਆਉਣਾ ਚਾਹੀਦਾ। ਰਿਪੋਰਟਾਂ ਦੇਖ ਕੇ ਪਤਾ ਲੱਗਦਾ ਮਰੀਜ਼ ਦੇ ਵੀ ਹਾਂ ਅਸੀਂ ਠੀਕ ਕਰ ਸਕਦੇ ਹਾਂ, ਸਮਝ ਗਏ? ਰੋਗ ਮਾਇਨੇ ਨਹੀਂ ਰੱਖਦਾ, ਉਹਦੀ ਕੰਡੀਸ਼ਨ ਮਾਇਨੇ ਰੱਖਦੀ ਹੈ ਵੀ ਸ- ਅਸੀਂ ਕਰੀਏ ਠੀਕ ਕਰ ਸਕਦੇ ਹਾਂ। ਇਸ ਲਈ ਅਸੀਂ ਸਾਰੇ ਦੋਨਾਂ ਤਿੰਨਾਂ ਡਾਕਟਰਾਂ ਨੂੰ ਕਿਹਾ ਹੋਇਆ ਵੀ ਜੇ ਰੋਗ ਨਹੀਂ ਸਮਝ ਚ ਆਉਂਦਾ, ਜੇ ਤੁਹਾਨੂੰ ਲੱਗਦਾ ਵੀ ਮਰੀਜ਼ ਨਹੀਂ ਠੀਕ ਹੋ ਸਕਦਾ, ਜਵਾਬ ਦੇ ਦਿਓ, ਪਰ ਕਿਸੇ ਨੂੰ ਖਰਾਬ ਨਹੀਂ ਕਰਨਾ ਆਪਾਂ।
ਕਿ ਬਾਬਾ ਜੀ, ਇਹ ਵੀ ਹੈ ਵੀ ਜਿਹੜਾ ਪੇਸ਼ੈਂਟ ਆਉਂਦਾ ਆਪਣੀ ਰਿਪੋਰਟ ਲੈ ਕੇ ਆਉਂਦਾ, ਜਾਂ ਫਿਰ ਉਹ ਤੁਸੀਂ ਹੋਰ ਜਿੱਦਾਂ ਪੁਰਾਣੇ ਵੈਦ ਜਿਹੜੇ ਨਬਜ਼ਾਂ ਤੋਂ ਪਤਾ ਲੱਗ ਜਾਂਦਾ ਸੀ, ਕਿਵੇਂ ਤੁਸੀਂ ਫਾਈਂਡ ਕਰਦੇ ਹੋ?
ਦੇ ਟਾਈਮ ਬੜਾ ਮਾਡਰਨ ਯੁੱਗ ਹੋ ਗਿਆ ਹੈਗਾ, ਜਿਹਦੇ ਟਾਈਮ ਦੇ ਵਿੱਚ ਰੋਗ ਇੰਨੇ ਵੱਧ ਚੁੱਕੇ ਆ ਅੱਜ ਤੋਂ ਚਾਲੀ ਸਾਲ ਪਹਿਲਾਂ ਉਹਨਾਂ ਰੋਗਾਂ ਦੀ ਗਿਣਤੀ ਦੇ ਨ- ਬਿਮਾਰੀਆਂ ਦੇ ਨਾਮ ਵੀ ਨਹੀਂ ਸੀ ਜਿੰਨੇ ਐਤਕੀ ਹੁਣ ਵੱਧ ਚੁੱਕੇ ਆ।
ਜੀ।
ਅੱਜ ਕੱਲ੍ਹ ਹਰ ਬਿਮਾਰੀ ਦਾ ਟੈਸਟ ਕਰਕੇ ਪਤਾ ਕੀਤਾ ਜਾ ਸਕਦਾ ਵੀ ਕੀ ਆ। ਜਿ- ਅੱਜ ਦੇ ਟਾਈਮ 'ਚ ਬਿਨਾਂ ਰਿਪੋਰਟਾਂ ਤੋਂ ਇਲਾਜ ਕਰਨਾ ਸੰਭਵ ਨਹੀਂ ਹੈਗਾ।
ਜੀ। ਵਿਚਾਰਾ ਪੈਨਸ਼ਨ ਲੈਂਦਾ ਆ, ਉਹ ਦਵਾਈ ਲੈਣੀ, ਹਾਰਟ ਦਾ ਪੇਸ਼ੈਂਟ ਆ, ਹਸਪਤਾਲ ਜਾਂਦਾ ਤਾਂ ਲੱਖਾਂ ਹੁੰਦਾ ਆ, ਉਹਦੇ ਲਈ ਕੀ ਹੈਲਪ ਕਰਦੇ ਹੋ?
ਬੈਠੇ ਆ ਨਾ ਆਪਾਂ ਤਾਂ ਕਿਸੇ ਨੂੰ ਮੁੜਨ ਹੀ ਨਹੀਂ ਦਿੰਦੇ। ਜੇ ਕੋਈ ਜ਼ਰੂਰਤਮੰਦ ਪਰਿਵਾਰ ਆ ਜਾਂਦਾ, ਉਹਦਾ ਇਲਾਜ ਕਰ ਹੀ ਦੇਣਾ, ਸਮਝ ਗਏ? ਉਹਨਾਂ ਨੂੰ ਤਾਂ ਆਪਾਂ ਸਾਂਭ ਹੀ ਲਈਦਾ, ਉਹਨਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੰਦੇ।
ਤੁਸੀਂ ਇਹ ਵੀ ਇਲਾਜ ਦੇ ਨਾਲ ਤੁਸੀਂ ਦੁਆਵਾਂ ਦੀ ਵੀ ਗੱਲ ਕੀਤੀ ਹੈ, ਦਵਾ ਦੇ ਨਾਲ ਦੁਆਵਾਂ ਦੀ ਗੱਲ ਵੀ ਕੀਤੀ ਹੈ, ਕਿਉਂਕਿ ਅ, ਪਰਮੇਸ਼ਵਰ ਦੇ ਵਚਨ ਵੀ ਲੱਗੇ ਹੋਏ ਨੇ।
ਇਹ ਪ੍ਰਮਾਤਮਾ ਦਾ ਇੱਕ ਗੋਡ ਗਿਫਟ ਹੈ ਜੀ, ਔਰ ਮੈਂ ਉਹਦਾ ਖੁਸ਼ ਨਸੀਬ ਹਾਂ ਜਦੋਂ ਪਰਮਾਤਮਾ ਨੇ ਮੈਨੂੰ ਨਸੀਬ ਹੋਇਆ, ਔਰ ਇੰਨੇ ਭੈਣਾਂ ਭਰਾਵਾਂ ਦੀਆਂ, ਬਜ਼ੁਰਗਾਂ ਦੀਆਂ ਸਾਨੂੰ ਅਨੇਕਾਂ ਦੁਆਵਾਂ ਲੱਗਦੀਆਂ ਨੇ। ਹੁਣ ਜਦੋਂ ਐਡੇ ਐਡੇ ਬਜ਼ੁਰਗ ਸਾਡੇ ਸਿਰ ਤੇ ਹੱਥ ਰੱਖਦੇ ਆ ਨਾ, ਤੇ ਮਨ ਨੂੰ ਬੜੀ ਖੁਸ਼ੀ ਹੁੰਦੀ ਆ। ਪੈਸਾ ਇੱਕ ਅਲੱਗ ਚੀਜ਼ ਆ, ਪੈਸਾ ਮਾਇਨੇ ਨਹੀਂ ਰੱਖਦਾ, ਕਰੋੜਾਪਤੀ ਬੰਦੇ ਦੁਖੀ ਹੈ, ਪਰ ਸਾਨੂੰ ਆਹ ਜਿਹੜਾ ਰੋਜ਼ ਸਾਡਾ ਮੇਲਾ ਲੱਗਦਾ ਗਾ ਹਨਾ, ਲੋਕਾਂ ਦਾ ਹਜੂਮ ਇਕੱਠਾ ਹੁੰਦਾ, ਸਾਡੇ ਸਿਰ ਤੇ ਹੱਥ ਰੱਖਦਾ ਹਰ ਬੰਦਾ, ਜਦੋਂ ਕਹਿੰਦਾ ਮੈਂ ਠੀਕ ਹੋ ਗਿਆ, ਮੈਂ ਠੀਕ ਹੋ ਗਿਆ, ਉਹ ਜਿਹੜਾ ਪਿਆਰ ਹੈਗਾ ਉਹ ਮੇਰੀ ਉਮਰ ਵਧਾ ਰਿਹਾ ਹੈਗਾ।